ਸਰਹੰਦ ਵਿਖੇ ਜੀਆਰਪੀ ਵਿੱਚ ਤਾਇਨਾਤ ਏਐਸਆਈ ਸੁਖਵਿੰਦਰਪਾਲ ਸਿੰਘ ਦੀ ਸ਼ੱਕੀ ਹਾਲਤਾਂ ਵਿੱਚ ਹੋਈ ਲਾਪਤੀ ਨੂੰ ਲੈ ਕੇ ਮਾਮਲਾ ਦੁਬਿਧਾ ਵਿੱਚ ਬਣਿਆ ਹੋਇਆ ਹੈ। ਏਐਸਆਈ ਦੀ ਕਾਰ ਜਦਕਿ ਸਰਹਿੰਦ ਨਹਿਰ ਤੋਂ ਬਰਾਮਦ ਹੋਈ, ਜਿੱਥੇ ਇੱਕ ਸੁਸਾਈਡ ਨੋਟ ਵੀ ਮਿਲਿਆ, ਜਿਸ ਵਿੱਚ ਉਸਨੇ ਲਿਖਿਆ ਹੈ ਕਿ ਜੀਆਰਪੀ ਦੇ ਐਸਐਚਓ ਤੇ ਮੁਨਸ਼ੀ ਉਸ ਨੂੰ ਤੰਗ ਪਰੇਸ਼ਾਨ ਕਰਦੇ ਹਨ। ਜੀਆਰਪੀ ਦੇ ਐਸਐਚਓ ਤੇ ਮੁਨਸ਼ੀ ਦੇ ਨਾਮ ਵੀ ਲਿਖਿਆ ਹੋਇਆ ਹੈ। ਫਿਲਹਾਲ ਲਾਪਤਾ ਏਐਸਆਈ ਦੀ ਭਾਲ ਕੀਤੀ ਜਾ ਰਹੀ ਹੈ। ਪੁਲਿਸ ਅਤੇ ਪਰਿਵਾਰ ਨੇ ਮਿਲ ਕੇ ਲਾਪਤਾ ਏਐਸਆਈ ਦੀ ਭਾਲ ਸ਼ੁਰੂ ਕਰ ਦਿੱਤੀ ਗਈ ਹੈ। ਇਸ ਮੌਕੇ ਐਸਪੀ ਰਕੇਸ਼ ਯਾਦਵ ਨੇ ਦੱਸਿਆ ਕਿ ਫਿਲਹਾਲ ਏਐਸਆਈ ਦੇ ਲਾਪਤਾ ਹੋਣ ਦੀ ਡੀਡੀਆਰ ਬੁੜੈਪੁਰ ਥਾਣੇ ਵਿੱਚ ਦਰਜ ਕੀਤੀ ਗਈ ਹੈ। ਅਜੇ ਤੱਕ ਇਹ ਨਹੀਂ ਕਿਹਾ ਜਾ ਸਕਦਾ ਕਿ ਇਹ ਖੁਦਕੁਸ਼ੀ ਹੈ ਜਾਂ ਕੁਝ ਹੋਰ।
ਮਾਮਲਾ ਜੀ, ਸਾਨੂੰ ਇੱਕ ਰਿਪੋਰਟ ਮਿਲੀ ਹੈ ਜੀ ਔਰ ਡੀਡੀਆਰ ਐਂਟਰੀ ਕਰ ਲਈ ਹੈ। ਅਸੀਂ ਮਿਸਿੰਗ ਪਰਸਨ ਦੀ ਜਿਹੜਾ ਏਐਸਆਈ ਹੈ ਸੁਖਵਿੰਦਰਪਾਲ ਸਿੰਘ, ਉਸ ਦੀ ਭਾਲ ਕੀਤੀ ਜਾ ਰਹੀ ਹੈ ਔਰ ਸਾਨੂੰ ਜਿਹੜੀ ਇਨਫੋਰਮੇਸ਼ਨ ਹੈ ਉਸ ਦੇ ਮੁਤਾਬਿਕ ਜਾਂ ਇਹ ਕਿਹਾ ਗਿਆ ਹੈ ਕਿ ਨਹਿਰ ਦੇ ਵਿੱਚ ਛਾਲ ਮਾਰੀ ਹੈ, ਬਟ ਸਾਡੇ ਪਾਸੋਂ ਜਦੋਂ ਤੱਕ ਡੈੱਡ ਬੋਡੀ ਰਿਕਵਰ ਨਹੀਂ ਹੁੰਦੀ ਹੈ, ਹੀ is missing. ਸੋ ਬਣਦੀ ਕਾਰਵਾਈ ਜਿਵੇਂ ਵੀ ਕੋਈ ਇਨਫੋਰਮੇਸ਼ਨ ਸਾਡੇ ਕੋਲ ਆਏਗੀ, ਕੀਤੀ ਜਾਵੇਗੀ। ਹਾਂਜੀ, ਸੁਸਾਈਡ ਨੋਟ ਵੀ ਹੈ, ਉਸ ਦੀ ਵੀ ਜਾਂਚ ਕੀਤੀ ਜਾ ਰਹੀ ਹੈ ਜੀ ਔਰ ਉਸ ਦੇ ਵਿੱਚ ਵੀ ਜਿਹੜੇ ਕੰਟੈਂਟ ਹੈ ਉਸ ਨੂੰ ਵੀ ਦੇਖਿਆ ਜਾ ਰਿਹਾ ਹੈ ਜੀ। ਨਾਮ ਵੀ ਦਿੱਤੇ ਗਏ ਹੈ, ਪਰ ਆਪਣਾ ਮੰਨਣਾ ਜਦੋਂ ਤੱਕ ਮਿਸਿੰਗ ਪਰਸਨ ਦੀ ਮਤਲਬ ਉਸ ਦੀ ਕੋਈ ਇਨਫੋਰਮੇਸ਼ਨ ਸਾਡੇ ਕੋਲ ਨਹੀਂ ਆਉਂਦੀ ਹੈ, ਉਸ ਵੇਲੇ ਤੱਕ ਅਸੀਂ ਬਾਕੀ ਹੋਰ ਕਮੈਂਟ ਨਹੀਂ ਕਰ ਸਕਦੇ, ਜਾਂਚ ਦੇ ਵਿਸ਼ੇ ਹੈ।